ਤੇ ਅੱਜ ਬੜੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਹੈ ਜੋ ਕਿ ਅੱਜ ਜੋ 4 ਸਾਲ ਕਾਲਾ ਅਧਿਆਇ ਇਤਿਹਾਸ ਦਾ ਲਿਖਿਆ ਗਿਆ ਪੰਜਾਬ ਦਾ ਜਾਤਾ ਪੰਜਾਬ ਦੇ ਲੋਕਾਂ ਕੋਈ ਗਲਤੀ ਹੋ ਗਈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਇਹਨਾਂ ਦੇ ਗੁੰਮਰਾਹਪੂਰਨ ਪ੍ਰਚਾਰ ਦੇ ਜਾ ਕੇ ਤੇ ਅੱਜ ਅਸੀਂ ਇਹਨਾਂ ਦੀ ਸਰਕਾਰ ਬਣਾ ਬੈਠੇ ਆ ਗਲਤੀ ਕਰ ਬੈਠੇ ਆ ਜਿਦਾ ਸਾਨੂੰ ਹਰ ਦਿਨ ਹਰ ਪਲ ਨੁਕਸਾਨ ਹੋ ਰਿਹਾ ਤੇ ਪੰਜਾਬ ਦੀ ਹਾਲਤ ਦੇਖੀਏ ਤੇ ਜਿੱਥੇ ਪੰਜਾਬ ਦਾ ਕਿਸਾਨ ਜਿਹੜਾ ਉਹ ਹੜਾ ਹੀ ਬਹਿ ਗਿਆ ਉਥੇ ਹੀ ਜਿਹੜਾ ਪੰਜਾਬ ਦਾ ਯੂਥ ਹੈ ਉਹ ਨਸ਼ੇਂ ਹੀ ਬਹਿ ਗਿਆ ਔਰ ਉਥੇ ਹੀ ਪੰਜਾਬ ਜਿਹੜਾ ਉਹ ਭ੍ਰਸ਼ਟਾਚਾਰ ਜਿਹੇ ਆਪਾ ਪਾਰਟੀ ਵਾਲਿਆਂ ਦੇ ਬਹਿ ਗਏ 4 ਲੱਖ ਕਰੋੜ ਦਾ ਕਰਜ਼ਾਈ ਕਰਦਾ ਪੰਜਾਬ ਹਰ ਇੱਕ ਬੱਚਾ ਜਿਹੜਾ ਪੈਦਾ ਹੁੰਦਾ ਤੁਸੀਂ ਇਹ ਮੰਨ ਕੇ ਚੱਲੋ ਆਮ ਆਦਮੀ ਪਾਰਟੀ ਦੇ ਕਰਕੇ ਸਵਾ ਲੱਖ ਰੁਪਏ ਦਾ ਕਰਜ਼ਾਈ ਉਹ ਪੈਦਾ ਹੁੰਦੇ ਹੋ ਜਾਂਦਾ ਸਾਡੀ ਜਿਹੜੀ ਸਵਾ 3 ਕਰੋੜ ਦੀ ਆਬਾਦੀ ਹੈ ਜੀ ਇਹ ਬੜਾ ਮਹੱਤਵਪੂਰਨ ਤੱਤ ਹੈ ਕਿ ਇਹਨਾਂ ਦੇ ਇਹ ਭ੍ਰਸ਼ਟਾਚਾਰ ਕਰਕੇ ਜੋ ਇਹਨਾਂ ਨੇ ਕਰਜ਼ਾ ਲਿੱਤਾ ਹੈ 4 ਲੱਖ ਕਰੋੜ ਦਾ ਉਹਦੇ ਨਾਲ ਪੈਦਾ ਹੁੰਦੇ ਆ ਇਹ ਬੱਚਾ ਜਿਹੜਾ 2 ਲੱਖ ਦਾ ਕਰਜ਼ਾਈ ਹੋ ਕੇ ਪੈਦਾ ਹੋ ਰਿਹਾ ਬਚਾਵ ਦਾ ਤੇ ਮੇਰਾ ਹਸਦਾ ਵਸਦਾ ਨੱਚਦਾ ਰੰਗਲਾ ਪੰਜਾਬ ਜਿਹੜਾ ਹੈ ਉਹਦੇ ਤੇ ਗ੍ਰੈਂਡ ਬਣ ਕੇ ਇਹ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਲੱਗ ਗਈ ਅੱਜ ਜਿਹੜਾ ਵਿਸ਼ਾ ਹੈ ਸਾਡਾ ਕਿ ਮਿਸ ਗਵਰਨੈਂਸ ਐਂਡ ਫੇਲਿਅਰ ਆਫ ਦਿਸ ਆਮ ਆਦਮੀ ਪਾਰਟੀ ਰਿਗਾਰਡਿੰਗ 올 ਦਿਸ ਲਾਸਸ ਡਿਊ ਟੂ ਫਲੱਡਸ ਰਹਾਏ ਬਾੜ ਆਈ ਔਰ ਪੰਜਾਬ ਦੀ 4 ਲੱਖ ਏਕੜ ਜਿਹੜੀ ਜ਼ਮੀਨ ਹੈ ਉਹ ਬਾੜ ਦੇ ਨੁਕਸਾਨ ਹੀ ਜਾ ਗਈ ਔਰ ਉਹਦਾ ਕੇਵਲ ਨਾ ਕੇਵਲ ਕੋ ਜਿੰਮੇਵਾਰ ਹੈ ਤੇ ਉਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਦ ਸਿੰਘ ਮਾਨ ਜੀ ਔਰ ਉਹਨਾਂ ਦੀ ਸਰਕਾਰ ਦੀ ਅੰਗੈਲੀ ਉਹਨਾਂ ਦੀ ਸਰਕਾਰ ਦੀ ਨਾਕਾਮੀ ਉਹਨਾਂ ਦੀ ਸਰਕਾਰ ਦੀ ਨਲਾਕੀ ਹੈ ਜਿਵੇਂ ਕਰਕੇ ਕਿਸਾਤ ਸੜਕਾਂ ਦੇ ਆ ਗਿਆ ਜਿੱਥੇ ਕਿਸਾਨਾਂ ਦੀ ਜ਼ਮੀਨ ਅੱਜ ਆਨਲੀ ਫਸਲਾਂ ਦੇ ਲਈ ਬਰਬਾਦ ਹੋਈ ਬੈਠੀ ਹੈ ਉੱਥੇ ਹੀ ਕਿਸਾਨਾਂ ਦੇ ਮਕਾਨ ਜਿਹੜੇ ਨੇ ਉਹ ਟਹਿ ਗਏ ਨੇ ਸੜਕਾਂ ਟੁੱਟ ਗਈਆਂ ਨੇ ਉਹਦਾ ਜ਼ਿੰਮੇਵਾਰ ਕੌਣ ਹੈ ਉਹਦਾ ਜ਼ਿੰਮੇਵਾਰ ਕੇਵਲ ਹੀ ਕਿਹਾ ਭਗਵੰਤ ਮਾਨ ਜੀ ਦੀ ਇਹ ਜੜੀ ਆਪ ਆਪ ਦੀ ਪਾਰਟੀ ਨਹੀਂ ਸਰਕਾਰ ਔਰ ਕੇਂਦਰ ਜਿਹੜਾ ਉਹਨਾਂ ਨੇ ਆਪਣਾ ਪੂਰੀ ਤਰ੍ਹਾਂ ਨਾਲ ਡਿਊਟੀ ਪੂਰੀ ਕੀਤੀ ਖੜਾ ਤੋਂ ਪਹਿਲੇ ਹੀ 292 ਕਰੋੜ ਰੁਪਇਆ ਬਾੜ ਤੋਂ ਹੜਾ ਤੋਂ ਬਚਾ ਦੇ ਲਈ ਪੰਜਾਬ ਸਰਕਾਰ ਨੂੰ ਭੇਜ ਦਿੱਤਾ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਔਰ 12500 ਕਰੋੜ ਰੁਪਇਆ ਜਿਹੜਾ ਕਿ ਐਸਡੀਆਰਐਫ ਦਾ ਸੀ ਡਿਜ਼ਾਸਟਰ ਮੈਨੇਜਮੈਂਟ ਦਾ ਕਿ ਕੋਈ ਆਪਦਾ ਆਂਦੀ ਆ ਉਹਦੇ ਪ੍ਰਬੰਧਨ ਦੇ ਲਈ ਸੀ ਉਹ ਪੰਜਾਬ ਸਰਕਾਰ ਕੋਲ ਪਿਆ ਸੀ ਪਹਿਲੇ ਤੋਂ ਮੁਕਰ ਗਏ ਭਗਵੰਤ ਸਿੰਘ ਪਰ ਜਿਹੜੀ ਕੈਕ ਹੈ ਜਿਹੇ ਹਿਸਾਬ ਰੱਖਦੀ ਹੈ ਦੇਖ ਲਈ ਉਹਦੀ ਰਿਪੋਰਟ ਜਦੋਂ ਅਸੀਂ ਪੇਸ਼ ਕੀਤੀ ਭਾਰਤੀ ਜਨਤਾ ਪਾਰਟੀ ਨੇ ਤੇ ਇਹਨਾਂ ਦਾ ਚਿਹਰਾ ਸਾਫ ਹੋ ਗਿਆ ਔਰ ਇਹਨਾਂ ਨੇ ਉਹ 12500 ਕਰੋੜ ਰੁਪਏ ਦਾ ਹਿਸਾਬ ਨਹੀਂ ਦੇ ਰਹੇ ਹਿਸਾਬ ਕਿੱਥੋਂ ਦੇਣਗੇ ਉਹ ਜਾਂ ਕੇ ਉਹ ਇਹਨਾਂ ਦੇ ਐਡਵਰਟਾਈਜ਼ਮੈਂਟ ਦਿਹਾੜ ਜਗਾ ਤੇ ਬੋਰਡ ਨਹੀਂ ਬੈਠੇ ਨੇ ਆਪਣੇ ਲੋਕੀ ਆ ਗਏ ਨੇ ਨਫ਼ਰਤ ਕਰਦੇ ਨੇ ਇਹਦੀ ਚਗਲਾ ਤੋਂ ਪਰ ਇਹ ਬੋਰਡ ਲਾਣ ਤੋਂ ਬਾਅਦ ਨਹੀਂ ਆ। ਜਾਂ ਇਹਨਾਂ ਦੀ ਹਵਾਈ ਯਾਤਰਾ ਵਾ ਜਿਹੜਾ ਕਿ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ ਮੌਜ ਮਸਤੀਆਂ ਕਰਦੇ ਮਰਦੇ ਰਹੇ ਉਹਦੇ ਹੀ ਤੋਂ ਪੈਸਾ ਲੱਗਿਆ ਲੱਗਦਾ 12500 ਰੁਪਏ। ਜਾਂ ਜਿਹੜੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਲੀਡਰ ਦੀ ਆਗੂ ਉੱਤੇ ਉਥੋਂ ਹਾਰ ਕੇ ਬੁਰੀ ਤਰ੍ਹਾਂ ਪੰਜਾਬ ਹੀ ਦੇਣ ਲਈ ਬੈਠੇ ਨੇ। ਉਨਾ ਦੇ ਘਰਾਵਾਂ ਦੇ ਬੰਗਲਿਆਂ ਦੇ ਖਰਚਿਆਂ ਦੇ ਉੱਤੇ ਇਹ 12500 ਕਰੋੜ ਜਿਹੜਾ ਉਹ ਲੱਗ ਗਿਆ ਤੇ ਸਭ ਤੋਂ ਵੱਧ ਮੈਨੂੰ ਤਾਂ ਲੱਗਦਾ ਭ੍ਰਿਸ਼ਟਾਚਾਰ ਦੀ ਬਲੀ ਚੜ ਗਿਆ ਕਿਉਂਕਿ ਆਮ ਆਦਮੀ ਪਾਰਟੀ ਨੇ ਆਈ ਸੀ ਕਿ ਅਸੀਂ ਵਿਕਾਸ ਕਰਾਂਗੇ ਪੰਜਾਬ ਦਾ ਝੂਠਾ ਲਾ ਰਿਹਾ ਝੂਠਾ ਵਾਦਾ ਤੇ ਵਿਕਾਸ ਕਿਦਾ ਹੋ ਗਿਆ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਤੇ ਇਹਨਾਂ ਦੇ ਵਰਕਰਾਂ ਦਾ ਵਿਕਾਸ ਹੋ ਗਿਆ ਅੱਜ ਜਿਹੜਾ ਇਹਨਾਂ ਦਾ ਜੋ ਮਲੇ ਵਰਕਰ ਸੀ ਜਾਂ ਐਮਐਲਏ ਸੀ ਯਾ ਮਨਿਸਟਰ ਸੀ ਜਿਹੜਾ ਸਾਈਟਰ ਤੇ ਤੁਰਦਾ ਸੀ ਜਿਹੜਾ ਮੋਬਾਈਲ ਠੀਕ ਕਰਦਾ ਸੀ ਜਿਹੜਾ ਰੇੜੀ ਲਾਂਦਾ ਸੀ ਉਹ ਅੱਜ ਬੰਗਲੇ ਆਜ ਪਹੁੰਚ ਗਿਆ ਉਹ ਵੱਡਿਆ ਵੱਡਿਆ ਕੱਟਿਆ ਵਿੱਚ ਘੁੰਮ ਰਿਹਾ ਹੈ ਤੇ ਵਿਕਾਸ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਔਰ ਪੰਜਾਬੀਅਤ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਔਰ ਆਪਣਾ ਨਿੱਜੀ ਇਹਨਾਂ ਨੇ ਵਿਕਾਸ ਕਰ ਲਿਆ ਭ੍ਰਿਸ਼ਟਾਚਾਰ ਕਰ ਸੋ ਅੱਜ ਇਹ ਜੋ ਫੰਡ ਬਾਰੇ ਮੈਂ ਗੱਲ ਕੀਤੀ ਇਹ ਜਿਹੜਾ ਬਾਰੇ ਹਮੇਸ਼ਾ ਇਹ ਗੱਲ ਰਹੀ ਹੈ ਕਿ ਜਨਵਰੀ ਚ ਕੋ ਪਤਾ ਹੁੰਦਾ ਮੌਨਸੂਨ ਆਣੀ ਹੈ ਔਰ ਐਟ ਕੀ ਤੇ ਜੋ ਭਵਿਕਵਾਣੀ ਸੀ ਜੋ ਪ੍ਰਡਿਕਸ਼ਨ ਸੀ ਉਹ ਇਹ ਸੀ ਕਿ ਮੌਨਸੂਨ ਬੜੀ ਜ਼ਬਰਦਸਤ ਆਮਾਗੀ ਇਹ ਹੋਰ ਜਿਆਦਾ ਵੱਡਾ ਅਲਰਮਿੰਗ ਸੀ ਪਰ ਹਰ ਵਾਰੀ ਬੈਠਕ ਜਨਵਰੀ ਦੇ ਮਹੀਨੇ ਚ ਹੁੰਦੀ ਹੈ ਮੁੱਖ ਮੰਤਰੀ ਸਾਹਿਬ ਲੈਂਦੇ ਨੇ ਅਧਿਕਾਰੀ ਲੈਂਦੇ ਨੇ ਔਰ ਉਹਦੇ ਵਿੱਚ ਵਾ ਬਾੜ ਤੋਂ ਫਲੱਡਸ ਤੋਂ ਬਚਣ ਦੇ ਉਪਰਾਲੇ ਸੋਚੇ ਜਾਂਦੇ ਨੇ ਉਹਨਾਂ ਲਈ ਅਲੋਕੇਸ਼ਨ ਹੁੰਦੀ ਹੈ ਬਜਟ ਦੀ ਉਹਨਾਂ ਲਈ ਟੈਂਡਰਿੰਗ ਹੁੰਦੀ ਹੈ ਏਜੰਸੀਆਂ ਹਾਇਰ ਕੀਤੀਆਂ ਜਾਂਦੀਆਂ ਨੇ ਤਾਂ ਕਿ ਸਮੇਂ ਸਿਰ ਜਿਸ ਵੇਲੇ ਫਲੱਡਸ ਦਾ ਮੌਸਮ ਆਦਾ ਬਰਸਾਤ ਦਾ ਮੌਸਮ ਆਂਦਾ ਤੇ ਉਸ ਵੇਲੇ ਨੁਕਸਾਨ ਨਾ ਹੋਵੇ ਪਰ ਇਹ ਆਮ ਆਦਮੀ ਪਾਰਟੀ ਇਹਨਾਂ ਨੇ 2023 ਦੇ ਫਲੱਡਸ ਵੀ ਦੇਖੇ ਕਿੱਡਾ ਵੱਟਾ ਨੁਕਸਾਨ ਹੋਇਆ ਪਰ ਇਹ ਜਾਗੇ ਨਹੀਂ ਇਹ ਉਸਲੇ ਵੀ ਸੁੱਤੇ ਰਹੇ ਇਹ ਆਮ ਆਦਮੀ ਪਾਰਟੀ ਜਿਹੜੀ ਮੀਟਿੰਗ ਹੋਣੀ ਚਾਹੀਦੀ ਸੀ ਜਨਵਰੀ ਚ ਇਹ ਫਲੱਡ ਨੂੰ ਰਲੀਫ ਦੇ ਲਈ ਲੋਕਾਂ ਨੂੰ ਡਿਜ਼ਾਸਟਰ ਮੈਨੇਜਮੈਂਟ ਦੀ ਆਪਦਾ ਪਰਵੰਤਨ ਦੀ ਇਹਨਾਂ ਨੇ ਜਾ ਕੇ ਮੀਟਿੰਗ ਕੀਤੀ ਉਹ ਮਈ ਦੇ ਮਹੀਨੇ ਚ ਔਰ ਮਈ ਦੇ ਮਹੀਨੇ ਚ ਜਦੋਂ ਇਹਨਾਂ ਨੇ ਮੀਟਿੰਗ ਕੀਤੀ ਤੇ ਪਤਾ ਦਿਨਾ ਬਾਅਦ ਬਾਦਸ਼ਾਹ ਸ਼ੁਰੂ ਹੋ ਗਈਆਂ ਤੇ ਪ੍ਰਬੰਧਨ ਕਦੋਂ ਹੋਣਾ ਸੀ ਉਹਦੇ ਕਰਕੇ ਅੱਜ ਐਡਾ ਵੱਡਾ ਨੁਕਸਾਨ ਜਿਹੜਾ ਹੈ ਉਹ ਸਾਰੇ ਪੰਜਾਬੀਆਂ ਦਾ ਹੋ ਗਿਆ ਕੇਵਲ ਕਿਸਾਨਾਂ ਦਾ ਨਹੀਂ ਹੋਇਆ ਸਾਰੇ ਵਪਾਰੀਆਂ ਦਾ ਹੋ ਗਿਆ ਦਿਉਪਤੀਆਂ ਦਾ ਹੋ ਗਿਆ ਕਿਉਂਕਿ ਅਸੀਂ ਜਾਣਦੇ ਆ ਕਿ ਪੰਜਾਬ ਦੀ ਕਿਸਾਨੀ ਤੋਂ ਹੀ ਹਰ ਇੱਕ ਦਾ ਪੰਜਾਬ ਵਿੱਚ ਚੱਲਦਾ ਪੰਜਾਬ ਵੀ ਕਿਸਾਨ ਬਾਉਲ ਪਰਦੇਸ ਹੈ ਤੇ ਕਿਸਾਨੀ ਬਰਬਾਦ ਹੋ ਗਈ ਹੈ ਤਾਂ ਮਤਲਬ ਪੰਜਾਬ ਬਰਬਾਦ ਰਹਿ ਬੈਠਾ ਔਰ ਉਹਦੀ ਜ਼ਿੰਮੇਵਾਰ ਗੌਰ ਹੈ ਕੇਵਲ ਵੀ ਕੇਵਲ ਭਗਵੰਤਬਾਨ ਸਰਕਾਰ ਦੀ ਜ਼ਿੰਮੇਵਾਰ ਕਿਹੜਾ ਡਿਜ਼ਾਸਟਰ ਮੈਨੇਜਮੈਂਟ ਹੈ ਉਹਦਾ ਇਹ ਮਤਲਬ ਹੁੰਦਾ ਹੈ ਕਿ ਜਿੰਨੇ ਤੁਹਾਡੇ ਨਦੀਆ ਨੇ ਨਾਲੇ ਨੇ ਬੰਨ ਨੇ ਬੰਨ ਪ੍ਰੋਟੈਕਸ਼ਨ ਜਿਹੜੇ ਬਣਾਏ ਜਾਂਦੇ ਨੇ ਬੰਨ ਜਿਹੜੇ ਰੀਲੀਫ ਲਈ ਕਿਹੜੇ ਤੇ ਵੱਡੇ ਡੈਮ ਹੁੰਦੇ ਨੇ ਜੀ ਛੋਟੇ ਡੈਮ ਬਣਾਏ ਜਾਂਦੇ ਨੇ ਛੋਟੇ ਬੰਨ ਬਣਾਏ ਜਾਂਦੇ ਨੇ ਤਾਂਕਿ ਰੀਲੀਫ ਦਿੱਤਾ ਜਾਏ ਨਾ ਤੇ ਇਹਨਾਂ ਨੇ ਲਹਿਰਾ ਦੀ ਸਵਾਈ ਕਰਾਈ ਨਾ ਇਹਨਾਂ ਨੇ ਜਿਹੜੇ ਉਹ ਬੰਨ ਸੀ ਉਹ ਰਿਪੇਅਰ ਕਰਾਇਆ ਨਹੀਂ ਨਾ ਨੇ ਡਿਸੇਲਟ ਕਰਾਈ ਆਪਣੇ ਮੇਜ ਜਿਹੜਾ ਹੁੰਦੇ ਨਹੀਂ ਸਾਗੜਾ ਉਹ ਟੋਟਲ ਪੰਜਾਬ ਸਰਕਾਰ ਦੇ ਕੰਟਰੋਲ ਵਿੱਚ ਹੈ ਅਜ ਮਾਦੋਂ ਪਰ ਜਿਹੜਾ ਸਭ ਤੋਂ ਵੱਡਾ ਵਾਟਰ ਰਿਲੀਜ਼ਿੰਗ ਸਟੇਸ਼ਨ ਹੈ ਉਹਦੇ 게ਟਾ ਦੀ ਰਿਪੇਅਰ ਹੋਣੀ ਚਾਹੀਦੀ ਸੀ ਹੋਇਆ ਕੀ ਕਿ 게ਟ ਜਿਸ ਵਲੇ ਪਹਿਲੇ ਦਿਨਾਂ ਨੇ ਵਾਟਰ ਮੈਨੇਜਮੈਂਟ ਨਹੀਂ ਕੀਤੀ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਹੀਂ ਕੀਤਾ ਜਦੋਂ ਪਤਾ ਸੀ ਕਿ ਇੰਨੀ ਵੱਡੇ ਹਾੜਾ ਆਣ ਵਾਲੇ ਨੇ ਇੰਨੀ ਵੱਡੀ ਬਾੜ ਆਣ ਵਾਲੀ ਹੈ ਤੈਨੂੰ ਪ੍ਰਾਇੋਰਟੀਕਲੀ ਫੇजेस ਦੇ ਵਿੱਚ ਇਹਨਾਂ ਨੂੰ ਪਾਣੀ ਛੱਡ ਦੇਣਾ ਚਾਹੀਦਾ ਸੀ ਤਾਂ ਕਿ ਪਾਣੀ ਦਾ ਲੈਵਲ ਘਟੇ ਇਹਨਾਂ ਨੇ ਪਾਣੀ ਨਹੀਂ ਛੱਡਿਆ ਉਥੇ ਪਾਣੀ ਜਿਹੜਾ ਹੈ ਉਹ ਸਾਰਾ ਹੀ ਪਾਣੀ ਜਮਾ ਹੁੰਦਾ ਰਿਹਾ ਔਰ ਉਹਦਾ ਕਾਰਨ ਕਿ ਜਿਸ ਵੇਲੇ ਬਰਸਾਤ ਹੋਈ ਤੇ ਕਿ ਤਦਮ ਹਾੜ ਦੀ ਹਾੜ ਦੀ ਫਲੱਡ ਦੀ ਸਿਚੁਏਸ਼ਨ ਬਣ ਗਈ ਦੂਜਾ ਅਜੇ ਨਹੀਂ ਸਾਰਾ ਡੈਮ 25% ਸੇਲਟ ਜਮੀ ਹੈ ਗਾਰ ਜਮੀ ਹੋ ਨੇ ਔਰ ਉਹ ਗਾਰ ਕਰਕੇ ਲੈਵਲ ਤੋਂ ਉੱਪਰ ਆਣਾ ਹੀ ਸੀ ਔਰ ਇਹਨਾਂ ਦੀ ਮਿਸ ਮੈਨੇਜਮੈਂਟ ਕਰਕੇ ਜਿਸ ਵੇਲੇ ਪਾਣੀ ਨੂੰ ਛੱਡਿਆ ਤੇ ਕੁਝ ਗੇਟ ਖੁੱਲੇ ਨਹੀਂ ਤੇ ਉਹ ਜੇਜ ਜੀ ਟੁੱਟ ਗਏ ਔਰ ਜ਼ਬਰਦਸਤ ਪਾਣੀ ਦੀ ਨਿਕਾਸੀ ਹੋਈ ਜਿੱਨੇ ਇਹ ਜਿਹੜਾ ਵੱਡਾ ਨੁਕਸਾਨ ਹੈ ਇਹ ਕੀਤਾ اور ਜਿਹਦੀ ਜ਼ਿੰਮੇਵਾਰ ਹੈ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕੇਂਦਰ ਸਰਕਾਰ ਨੂੰ ਦੇਖਦੇ ਨੇ ਅੱਜ ਇਹ ਰਿਕਾਰਡ ਤੇ ਹੈ ਕਿ ਜਿਹੜੇ ਕੇਜਰੀਵਾਲ ਜੀ ਸਿਸੋਧੀਆਂ ਜੀ ਗੈਨ ਜੀ ਸੰਜੇ ਸਿੰਘ ਜੀ 13 ਲਈ ਬੈਠੇ ਸੀ ਉਹ ਆਮ ਆਦਮੀ ਤੇ ਨਹੀਂ ਇਹ ਤਾਂ ਖਾਸ ਆਦਮੀ ਨੇ ਦਿੱਲੀ ਦੇ ਬੰਗਲੇ ਖੋਏ ਗਏ ਤੇ ਪੰਜਾਬ ਦੇ ਆ ਕੇ ਬੰਗਲੇ ਇਹਨਾਂ ਨੇ ਆ ਕੇ ਉਹਨਾਂ ਦੇ ਕਮਜੋਰ ਕਰ ਲਿਆ ਪੰਜਾਬ ਦੀਆਂ ਜਿਹੜਾ ਟੈਕਸਾਂ ਦੀ ਕਮਾਈ ਸੀ ਲੋਕਾਂ ਦੀ ਉਹਨਾਂ ਨਾਲ ਗੱਡੀਆਂ ਦੇ ਮੌਜਵਸਤੀ ਜਿਹੜੂ ਕਰ ਦਿੱਤੇ ਪਰ ਜਦੋਂ ਪੰਜਾਬ ਤੇ ਵਿਵਿਧਾ ਆਈ ਜਦੋਂ ਪੰਜਾਬ ਤੇ ਹੜ੍ਹ ਆਏ ਪੰਜਾਬ ਤੇ ਬਾੜ ਆਈ ਤੇ ਸਾਰੇ ਹੀ ਲੀਡਰ ਭੱਜ ਗਏ ਨਾ ਇੱਥੇ ਕੇਜਰੀਵਾਲ ਨਵੀਂ ਰਾਏ ਉਹ ਵੀ ਨਿਕਲ ਗਏ ਨਾ ਇੱਥੇ ਸਸੋਦੀਆ ਜੀ ਨਗਰ ਆਏ ਉਹ ਵੀ ਨਿਕਲ ਗਏ ਨਾ ਇੱਥੇ ਜੈਨ ਜੀ ਨਗਰ ਆਏ ਉਹ ਵੀ ਨਿਕਲ ਗਏ ਤੇ ਮਾਨ ਜੀ ਜਿਹੜੇ ਸੀ ਹਸਪਤਾਲ ਜਾ ਬੁੱਝੇ ਲੀਡਰレス ਹੋ ਗਿਆ ਪੰਜਾਬ ਜਦੋਂ ਮੈਨੇਜਮੈਂਟ ਪਹਿਲੇ ਕੀਤੀ ਨਹੀਂ ਔਰ ਜਦੋਂ ਡਿਜ਼ਾਸਟਰ ਆ ਗਿਆ ਤੇ ਐਸਕੇਪ ਕਰਕੇ ਨਿਕਲ ਗਏ ਉਦਾਂ ਹੀ ਕਾਂਗਰਸ ਪਾਰਟੀ ਹੈ ਕਿ ਜਿਨ੍ਹਾਂ ਦਾ ਡਿਊਟੀ ਲੱਗੀ ਸੀ ਆਪੋਜੀਸ਼ਨ ਦੀ ਕਿ ਅਸੀਂ ਲੋਕਾਂ ਨੂੰ ਸਰਕਾਰ ਤੇ ਮਾੜੇ ਕੰਮਾਂ ਤੋਂ ਬਚਾਵਾਂਗੇ ਤੇ ਕਾਂਗਰਸ ਦਾ ਲੀਡਰ ਰਾਹੁਲ ਜਾਂਦੀ ਮਲੇਸ਼ੀਆ ਚਲਾ ਗਿਆ ਛੁੱਟੀਆਂ ਬਣਾਉਣ ਦੇ ਜਿਸ ਵੇਲੇ ਹੜਾਈ ਲੋਕ ਤੜਪ ਰਹੇ ਸੀ ਕੰਮ ਕੌਣ ਆਇਆ ਕੇਵਲ ਭਾਈ ਕੇਵਲ ਭਾਰਤੀ ਦਿੱਤਾ ਪਾ ਭਾਰਤੀ ਜਨਤਾ ਬਾਡੀ ਦੀ ਲੀਡਰਸ਼ਿਪ ਮੇਰੇ ਮੇਰੇ ਤੇ ਵੀ ਡਿਊਟੀ ਲੱਗੀ ਸਾਡੇ ਡਾਕੜ ਸਾਹਿਬ ਹੀ ਅਸਲੀ ਜੀ ਸਾਰੇ ਹੀ ਸੀਨੀਅਰ ਲੀਡਰਸ਼ਿਪ ਸਾਰੇ ਵਰਕਰ ਸਾਹਿਬਾਨ ਲੋਕਤਾ ਦੇ ਨਾਮ ਫਰਾਂ ਦੇ ਵਿੱਚ ਜਾ ਕੇ ਖੜੇ ਹੋ ਗਏ ਲੋਕਾਂ ਦੇ ਰਿਲੀਫ ਦੇ ਲਈ ਖੜੇ ਹੋ ਗਏ ਵੱਡੇ ਵੱਡੇ ਗੋਦਾਮ ਅਸੀਂ ਰੱਖਦੇ ਭੜ ਕੇ ਲੋਕਾਂ ਇੱਕ ਡਿਸਟ੍ਰਿਬਿਊਸ਼ਨ ਸ਼ੁਰੂ ਕਰ ਦਿੱਤੋ ਸਰਕਾਰ ਦਾ ਕੰਮ ਸੀ ਉਹ ਉਪਰਾਲੇ ਜਿਹੜੇ ਸੀ ਉਹ ਭਾਰਤੀ ਜਨਤਾ ਪਾਰਟੀ ਨੇ ਜਿੱਥੇ ਇਹਨਾਂ ਦੇ ਮੰਤਰੀ ਪਹਿਲੇ ਤੋਂ ਮਸਤਰੇ ਲੁਧਿਆਣਾ ਦੇ ਇਲੈਕਸ਼ਨ ਦੇ ਵਿੱਚ ਜਿਹੜਾ ਬਾਈ ਇਲੈਕਸ਼ਨ ਸੀ ਉਦੋਂ ਫਲੱਡ ਦੁਬਾਰੇ ਇਹਨਾਂ ਨੇ ਕੁਝ ਨਹੀਂ ਕੀਤਾ ਉਸ ਤੋਂ ਬਾਅਦ ਜੇ ਲੱਗੇ ਰਹੇ ਜਿਹੜਾ ਤਰਨਤਾਰਨ ਦਾ ਇਲੈਕਸ਼ਨ ਆ ਰਿਹਾ ਹੈ ਉਹ ਵੀ ਲੱਗੇ ਤੇ ਜਦੋਂ ਫਲੱਡ ਜਾਏ ਤੇ ਪੱਟ ਗਏ ਤੇ ਭਾਰਤੀ ਜਨਤਾ ਪਾਰਟੀ ਦੇ ਸੱਤਰ ਤੋਂ ਵੱਧ ਮੰਤਰੀ ਕੇਂਦਰੀਏ ਮੰਤਰੀ ਹੁਣ ਵੀ ਆ ਰਹੇ ਨੇ ਨਿਰੰਤਰ ਮੰਤਰੀ ਪਿੰਡਾਂ ਵਿੱਚ ਬੋਲ ਰਹੇ ਨੇ ਕੇਂਦਰੀਏ ਮੰਤਰੀ ਮੋਦੀ ਜੀ ਨੇ ਅਨਰਟੇਨ ਕੀਤਾ ਜਾਓ ਜਾ ਕੇ ਉੱਥੇ ਜਿਹੜੇ ਪੰਜਾਬ ਦੇ ਲੋਕ ਖੜਾ ਦੇ ਵਿੱਚ ਅੱਜ ਨੁਕਸਾਨ ਉਠਾਈ ਬੈਠੇ ਨੇ ਉਹਨਾਂ ਨੂੰ ਜਾ ਕੇ ਉਹਨਾਂ ਦੇ ਜ਼ਖਮਾਂ ਦੇ ਮਰਮ ਲਾ ਕੇ ਉਭਰਾਲੇ ਕਰੋ ਅੱਜ ਇਸਰਾ ਵਿੱਚ ਇਹ ਹਰ ਤਰ੍ਹਾਂ ਦਾ ਸਮਾਨ ਅਸੀਂ ਦੇ ਰਹੇ ਆਂ ਚਾਹੇ ਰਾਸ਼ਨ ਹੋਏ ਚਾਹੇ ਉਹਨਾਂ ਦੀ ਦਵਾਈਆਂ ਹੋਣ ਮੈਡੀਕਲ ਕੈਂਪ ਲਾ ਰਹੇ ਜਿਹੜੇ ਨਾਲ ਸਾਡੀ ਆਰਐਸਐਸ ਰਾਸ਼ਟਰੀ ਸਵੈ ਸੇਵਕ ਸੰਗਠਨ ਉਹਨਾਂ ਦੀ ਅਮੀ ਜਿਹੜੀਆਂ ਸੰਸਥਾਵਾਂ ਨੇ ਉਹੀ ਪਹਿਲੇ ਦਿਨ ਤੋਂ ਉਹਨਾਂ ਦਾ ਤਾਂ ਕੋਈ ਰਾਜਨੀਤਿਕ ਐ ਨਹੀਂ ਉਹ ਤਾਂ ਸਮਾਜ ਸੇਵੀ ਸੰਸਥਾ ਹੈ ਉਹਨਾਂ ਦੇ ਵਰਕਰ ਵੀ ਜਿਹੜੇ ਨੇ ਉਹ ਲੋਕਾਂ ਦੇ ਨਾਲ ਲੋਕਾਂ ਦੇ ਦੁੱਖ ਵੰਡਾਣ ਲਈ ਨਿਕਲੇ ਹੋਏ ਨੇ ਤੇ ਸਰਕਾਰ ਜਿਹੜੀ ਹੈ ਉਹ ਨਾਕਾਮ ਹੈ ਮੈਂ ਇਹ ਦੱਸਾਂਗਾ ਕਿ 2 ਲੱਖ ਕਿਊਸਿਕ ਰੰਜੀ ਹਸਾਗੜ ਡੈਮ ਤੋਂ ਪਾਣੀ ਛੱਡਿਆ ਗਿਆ। ਕਿਉਂ ਛੱਡਿਆ ਗਿਆ? ਪਹਿਲੇ ਉਪਰਾਲਾ ਕਿਉਂ ਨਹੀਂ ਕੀਤਾ ਗਿਆ ਕਿ ਪਾਣੀ ਛੱਡਣਾ ਪਏ। ਜਦੋਂ ਇਹਨਾਂ ਦੀ ਨਕਾਮੀ ਨਲਾਕੀ ਦੇ ਕਰਕੇ ਆਮ ਆਦਮੀ ਪਾਰਟੀ ਨੇ ਛੱਡਣਾ ਪਿਆ ਤੇ ਲੋਕਾਂ ਦੇ ਘਰ, ਲੋਕਾਂ ਦੇ ਖੇਤ, ਲੋਕਾਂ ਦਾ ਸੜਕਾ, ਸਾਰੀਆਂ ਲੋਕਾਂ ਦੇ ਪਸ਼ੂ ਸਾਡੀ ਜਿਹੜਾ ਸਾਰਾ ਹੀ ਸਰਵਾਇਆ ਉਹਨਾਂ ਦਾ ਪਾਣੀ ਦੇ ਵਿੱਚ ਗੋ ਤੋ ਅੱਜ ਮੈਂ ਡਿਟੇਲ ਦੇ ਰੂਪ ਤੇ ਤੁਹਾਨੂੰ ਲਿਖਤ ਰੂਪ ਵਿੱਚ ਮੈਂ ਪੁਚਾ ਦਿਆਗਾ ਕਿ ਜੋ ਜੋ ਇਹਨਾਂ ਦੀ ਜ਼ਿੰਮੇਵਾਰੀਆਂ ਸੀ ਕਰਨ ਦੀਆਂ ਡਿਟੇਲ ਜ਼ਿੰਮੇਵਾਰੀਆਂ ਜੋ ਸਰਕਾਰੀ ਤੌਰ ਤੇ ਇਹਨਾਂ ਦੀ ਜ਼ਿੰਮੇਵਾਰੀ ਬੰਦੀ ਸੀ ਪ੍ਰੋਸੀਜਰਲ ਡਿਊਟੀ ਸੀ ਜਿਹੜੀ ਇਹਨਾਂ ਉਹ ਮੈਂ ਸਾਰੀ ਤੁਹਾਨੂੰ ਲਿਖਾਂਗਾ ਕਿ ਕਿੱਥੇ ਨਕਾਮ ਹੋ ਗਏ ਪਰ ਉਹੀ ਗੱਲ ਹੋਈ ਤੇ ਲਮਹੋਂ ਨੇ ਖਟਾ ਕੀ ਸਦੀਆਂ ਨੇ ਸਜਾ ਪਾਈ ਹੁ ਨਾਜ ਕੀ ਹੋ ਰਿਹਾ ਕਿ ਕਿਸਾਨਾਂ ਦੀ ਜਿਹੜੀ ਕਾਸ਼ਤੀ ਵਾਲੀ ਜਮੀਨ ਹੈ ਪਾਣੀ ਉਤਰ ਰਿਹਾ ਹੈ ਉਥੇ ਗਾਰ ਰੇਤ ਆ ਵੀ ਹੈ ਤੇ ਭਗਵੰਤ ਮਾਨ ਨੀ ਰਿਹਾ ਸਰਕਾਰ ਜ਼ਿੰਮੇਵਾਰ ਨਹੀਂ ਹੈ ਤੇ ਸਰਕਾਰ ਨੇ ਕਿਤੇ ਠੇਕੇ ਦੇ ਉੱਤੇ ਆਪਣੇ ਆਮ ਆਦਮੀ ਪਾਰਟੀ ਦੇ ਜਿਹੜੇ ਭ੍ਰਿਸ਼ਟਾਚਾਰੀ ਲੋਕ ਸੀ ਕਿਸਾਨ ਨੂੰ ਤਾਂ ਮਿਲਦਾ ਵੇ 2000 ਰੁਪਏ ਉਹ ਘੜ ਚੁੱਕਨ ਦਾ ਤੇ 25000 ਫਰ ਉਹ ਗਾਰ ਏਕੜ ਜਣੀ ਹੈ ਉਹ ਇਹਨਾਂ ਦੇ ਜਿਹੜੇ ਠੇਕੇਦਾਰਾਂ ਨੇ ਭੇਜਦੇ ਨੇ ਉਹ ਕਬਾਰ ਹੈ ਕਿਸਾਨ ਜਰਾ ਤੇ ਫਿਰ ਭੁੱਖੇ ਦਾ ਬੁਕਾਰ ਆ ਗਿਆ ਜਿਹੜਾ ਕਿਹਾ ਸੀ ਕਿ ਇੱਕ ਇੱਕ ਗਾਰ ਦਾ ਜਿਹੜਾ ਕੰਨ ਹੈ ਉਹ ਕਿਸਾਨ ਦੇ ਖਾਤੇ ਜਾਣਾ ਉਹ ਖਾਤੇ ਚਲਾ ਗਿਆ ਆਮ ਆਦਮੀ ਪਾਰਟੀ ਅੱਜ ਜਿਹੜੇ ਫਲਡਸ ਤੋਂ ਬਾਅਦ ਬਾੜ ਤੋਂ ਬਾਅਦ ਮੁਸ਼ਕਲਾ ਆ ਗਈ ਹੈ ਲੋਕਾਂ ਨੂੰ ਸਕਿਨ ਪ੍ਰੋਬਲਮ ਤੋਂ ਯਾ ਹੋ ਗਿਆ ਲੋਕਾਂ ਨੂੰ ਦਵਾਈਆਂ ਦੀ ਲੋੜ ਹੈ ਲੋਗਾਂ ਨੂੰ ਰੀਹੈਬਿਲਿਟੇਸ਼ਨ ਦੀ ਲੋੜ ਹੈ ਲੋਗਾਂ ਕਿਸਾਨਾਂ ਨੂੰ ਬੀਜ ਦੀ ਲੋੜ ਹੈ ਕਿਸਾਨਾਂ ਨੂੰ ਖਾਦ ਦੀ ਲੋੜ ਹੈ ਸਰਕਾਰ ਗੁੰਮਕਰਨ ਬਰ ਕੇ ਸੁੱਤੀ ਕਿਤੇ ਨਜ਼ਰ ਨਹੀਂ ਆ ਰਹੀ ਕਿਤੇ ਇਹਨਾਂ ਦਾ ਕੋਈ ਮੰਤਰੀ ਨਹੀਂ ਇਹਨਾਂ ਦਾ ਕੋਈ ਫੋਕਲ ਦਾ ਤਰਨਤਾਰ ਕਿ ਤਰਨਤਾਰਨ ਕੀਤਾ ਜਿਤ ਨਹੀਂ ਹੈ ਪਰ ਮੈਂ ਫੇਰ ਜਾਨਾ ਕਿ ਇਹ ਤੁਸੀਂ ਸੱਤਾ ਤਾਕਤ ਲਾ ਦਿੰਦੇ ਹੋ ਤੁਸੀਂ ਪੰਜਾਬ ਦੇ ਸਾਰੇ ਮੰਤਰੀ ਲਾ ਦਿੰਦੇ ਹੋ ਤੁਸੀਂ आम आदमी पार्टी आले पंजाब ਤੇ ਸਾਰੇ ਅਫਸਰ ਲਾ ਦਿੱਤੇ ਪਰ 2027 ਕੌਣ ਬਚਾਏਗਾ 2027 ਕੌਣ ਬਚਾਏਗਾ ਮੈਨੂੰ ਤਾਂ ਪਤਾ ਲੱਗਾ ਇਹਨਾਂ ਨੇ ਸਰਵੇ ਕੀਤਾ ਉੱਥੇ ਤੇ ਡਬਲ ਫਿਗਰ ਵੀ ਨਹੀਂ ਆ ਰਹੀ ਆਮ ਆਦਮੀ ਪਾਰਟੀ ਦੇ ਕਾਂਗਰਸੀ ਮੂਦੀ ਪਈ ਹੈ ਕਿਉਂਕਿ ਕਾਂਗਰਸ ਦੇ ਡਿਊਟੀਆਂ ਹੀ ਭਾਜੀ ਜਿਹੜੀ ਉਹਨਾਂ ਨੂੰ ਚੌਂਕੀਦਾਰ ਦੀ ਡਿਊਟੀ ਬਣ ਗਈ ਤੇ ਚੋਰ ਤੇ ਚੌਂਕੀਦਾਰ ਇਕੱਠੇ ਹੋ ਗਏ ਰਾਹੁਲ ਸਾਹ ਦੀ ਤੇ ਕੇਜਰੀਵਾਲ ਨੇ ਗੜਵੱਗੀਆਂ ਪਾ ਲਈਆਂ। ਕਈਕ ਸਰਕਸ ਹੋ ਰਹੀ ਸੀ ਅਸੈਂਬਲੀ ਦੇ ਵਿੱਚ। ਇੱਕ ਪਾਸੇ ਆਰਟਿਸਟ ਸੀਗੇ ਭਗਵਤਵਾਨ ਜੀ ਤੇ ਸਾਡੇ ਬਾਜੂਆ ਸਾਥੂ ਨੇ ਉਹਨਾਂ ਟ੍ਰੇਨਿੰਗ ਲਈ ਆਰਡਰ ਬਣਾ ਰਿਆ। ਉੱਥੇ ਉਹ ਨਾਟਕ ਚੱਲ ਰਿਹਾ ਸੀ ਉਹਨਾਂ ਦਾ ਆਪਸ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਲਈ ਤੇ ਬਾਅਦ ਵਿੱਚ ਦਿੱਲੀ ਜਾ ਕੇ ਉਹਨਾਂ ਦੇ ਆਕਤਾ ਜਿਹੜੇ ਨੇ ਉਹ ਗਲਵਕੜੀਆਂ ਪਾ ਕੇ ਪਾਵਾ ਫੜ ਕੇ ਕਿ ਇੰਡੀਆ ਦੇ ਬੰਦੇ ਨੇ ਇਕੱਠੇ ਹੋ ਗਏ ਤੇ ਕਾਂਗਰਸ ਹੀ ਆਪਣੇ ਲੋਲ ਤੋਂ ਪਟਲੀ ਲੋਕਾਂ ਨੂੰ ਛੱਡ ਗਏ ਔਰ ਆਮ ਆਦਮੀ ਪਾਰਟੀ ਵੀ ਪਟ ਗਈ ਤੇ ਭਾਰਤੀ ਜਨਤਾ ਪਾਰਟੀ ਦੇ ਮੈਨੂੰ ਗੌਰਵ ਹੈ ਮੋਦੀ ਸਾਹਿਬ ਤੇ ਮੈਨੂੰ ਗੌਰਵ ਹੈ ਕਿ ਉਹ ਆ ਕੇ ਫਿਰ 16000 ਕਰੋੜ ਦੇ ਗਏ ਔਰ ਹੋਰ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਖਰਚ ਤੇ ਕਰੋ ਖਰਚ ਕਰਕੇ ਹੋਰ ਦੇ ਆ ਕੇ ਪਰ ਇਹ ਲੋਕ ਖਰਚ ਕਰਨ ਦੇ ਵਿੱਚ ਜੋ ਇਹਨਾਂ ਨੇ ਆਪਣੀ ਆ ਸਵਦਾਵਾਦੇ ਉੱਤੇ ਖਰਚ ਕਰ ਦਿੱਤਾ ਇਹਨਾਂ ਨੇ ਲੋਕਾਂ ਤੇ ਨਹੀਂ ਖਰਚ ਕੀਤਾ ਸੋ ਮੈਂ ਛੜੇ ਸ਼ਬਦਾ ਦੇ ਵਿੱਚ निंदा करना कि जिन्ना जानी माली पंजाब का नुकसान होया हड़ा का या जिन्ना माल जानी माली पंजाब का नुकसान होया माफिया राज करके तो ये आम आदमी पार्टी सरकार गोडे टेकी बैठी है नशे माफिया माफिए ड्रग माफिए अगे रेत माफिए अगे भूमि माफिए अगे गैंगस्टर अगे आतंकवादियों के अगे गुंडिया फरोतिया लैन आलिया अगे ਕਿ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਐਨੀ ਕੁਐਸਚਨਸ ਪੁੱਛ 27 ਜਿਹੜੇ ਸੋਜੋਨ ਕੋਰੋੜ ਦੀ ਮੋਤੀਸਰ ਦਾ ਲਾਂਚਾ ਜੀਆ ਉਹ ਮਿਲਿਆ ਨਹੀਂ ਰੋੜਾ ਬਾਰੇ ਪਹਿਲੇ ਐਸਾ ਹੈ ਕਿ ਪਹਿਲੇ 12500 ਕਰੋੜ ਦਾ ਤੇ ਹਿਸਾਬ ਦੇ ਦਿਓ ਪਹਿਲੇ ਮੁਕਰ ਗਏ ਕਿ 12500 ਕਰੋੜ ਮਿਲਿਆ ਨਹੀਂ ਉਸ ਤੋਂ ਬਾਅਦ ਕੈਜ ਨੇ ਸਿੱਧ ਕਰਤਾ ਤੇ ਹੁਣ ਕੋ ਜਵਾਬ ਨਹੀਂ ਨਿਕਲਦਾ ਪਿਆ ਕਿ ਜੁਸ ਟ੍ਰਾਈ ਟੂ ਅੰਡਰਸਟੈਂਡ ਮਾਈ ਪੁਆਇੰਟ ਇਨ ਟਾਈਮ ਰਿਪਲਾਈ just ask them question about the utilization of that amount that 12500 crores amount oh kithe chala gaya aur to apu pata hai kendra de vich uc chaihda utilization certificate chaihda eh ek kanoon hai iku modi sahab kanoon nahi banake reh sanvidhan hai eh inhone uc bheje hi koi nahi oh hawa de nahi cha 12500 crore asli te do mahine to kha pa rahe ho kithe hai onu usman nikal gaya ke zameen daave

ਸਾਡੇ ਰਾਸ਼ਟਰੀ ਅਧਿਕਾਰ ਅਤੇ ਉਹਦੇ ਕਸਟੋਡੀਅਨ ਨੇ ਪ੍ਰਧਾਨ ਮੰਤਰੀ ਦਰਿੰਦਰ ਮੋਦੀ ਪਰ ਭਾਰਤੀ ਜਨਤਾ ਪਾਰਟੀ ਆਪਣੇ ਸਿਰ ਤੇ ਜੋ ਅੱਜ ਸਾਡਾ ਭਾਜਪਾ ਦਾ ਪ੍ਰਚਾਰ ਪ੍ਰਸਾਰ ਵਿਸਤਾਰ ਹੋਇਆ ਇਹ ਚਾਹ ਦੇ ਉਹ ਹੀ ਕਬੂਤ ਪੂਰ ਹੋਇਆ ਮੈਂ ਤੁਹਾਨੂੰ ਮੈਥਮੈਟਿਕਲ ਫਿਗਰ ਦੇ ਦੇਣਾ ਕਿ ਲੋਕ ਸਭਾ ਇਲੈਕਸ਼ਨ ਜਾਣਦੇ ਨੇ ਸਾਡੇ ਸਿੰਘਲਾ ਸਾਹਿਬ ਕਿ ਅਸੀਂ ਕਮਲ ਦੇ ਫੁੱਲ ਦੇ ਉੱਤੇ 25 ਵਿਧਾਨ ਸਭਾ ਦੇ ਕੋ 92 ਵਿਧਾਨ ਸਭਾ ਸੀਟਾਂ ਤੇ ਸ਼ਾਇਦ 95 ਹੋ ਗਈਆਂ ਇਹ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਤੇ ਲੋਕ ਸਭਾ ਇਲੈਕਸ਼ਨ ਦੇ ਵਿੱਚ 25 ਵਿਧਾਨ ਸਭਾ ਸੀਟਾਂ ਦੇ ਅਸੀਂ ਜਿੱਤੇ ਆ ਭਾਰਤੀ ਜਨਤਾ ਪਾਰਟੀ ਕਮਲ ਦੇ ਫੁੱਲ ਤੇ ਔਰ ਨੋ ਵਿਧਾਨ ਸਭਾ ਸੀਟਾਂ ਤੇ ਬਿਲਕੁਲ ਥੋੜੇ ਮਾਰ ਦਿੰਦੇ ਨਾਲ ਅਸੀਂ ਪਿੱਛੇ ਰਹੇ ਕਿੰਨੀਆਂ ਹੋ ਗਈਆਂ ਜੀ ਇਹ 34 ਔਰ 67 ਵਿਧਾਨ ਸਭਾ ਸੀਟਾਂ ਇਚ ਅਸੀਂ 19000 ਵੋਟਾਂ ਤੋਂ ਵੱਧ ਵੋਟ ਲੈਣੇ ਉਹ ਭਾਰਤੀ ਜਨਤਾ ਪਾਰਟੀ ਆਪਣੇ ਪੈਰਾਂ ਤੇ ਖੜੀ ਹੋ ਗਈ ਹੈ ਭਾਰਤੀ ਜਨਤਾ ਪਾਰਟੀ ਹੜਾ ਆਇਆ ਜਿਹੜੇ ਕਿ ਵੱਡੇ ਵੱਡੇ ਨੇਤਾ ਵਰਕਰ ਦੇਸ਼ ਦੀ ਸੇਵਾ ਕਰਨ ਲਈ ਭਾਰਤੀ ਜਨਤਾ ਪਾਰਟੀ ਨਾਲ ਜੁੜ ਰਹੇ ਉਹ ਸਮਝ ਰਹੇ ਨੇ ਕਿ ਜਿੱਥੇ ਆਮ ਆਦਮੀ ਪਾਰਟੀ ਲੋਟੂ ਹੈ ਉਥੇ ਕਾਂਗਰਸ ਵੀ ਲੋਟੂ ਹੈ ਕਾਂਗਰਸ ਦੇ ਜਦੋਂ ਮੋਨ ਸਿੰਘ ਦੀ ਸਰਕਾਰ ਸੀ 12 ਲੱਖ ਕਰੋੜ ਦੇ ਭ੍ਰਿਸ਼ਟਾਚਾਰ ਦੇ ਕੇਸ ਚੱਲ ਰਹੇ ਔਰ ਇੱਕ ਸਰਕਾਰ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਵਰੀ ਮੁੱਖ ਮੰਤਰੀ ਰਹਿ ਦੀਨਵਾਰੀ ਪ੍ਰਧਾਨ ਮੰਤਰੀ ਨੇ ਇੱਕ આરોਪ ਨਹੀਂ ਲਾ ਸਕਿਆ ਘੋਬ ਲਾਇਆ ਜਿਹੜਾ ਮਦਦ ਜਿਹੜਾ ਕਿ ਇਸ ਆਪਣਾ ਨਫੇਲ ਦੇ ਉੱਤੇ ਲਾਇਆ ਸੀ ਤੁਹਾਨੂੰ ਯਾਦ ਹੈ ਕਿ ਸੁਪਰੀਮ ਕੋਰਟ ਹੀ ਰਾਹੁਲ ਗਾਂਧੀ ਨੇ ਆਪਣੇ ਝੂਠੇ ਬਿਆਨ ਦੇ ਮਾਫੀ ਮੰਗ ਕੇ ਛਾਟ ਬਚਾਈ ਇਹ ਹੈ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਸਮਰਥ ਹੈ ਕਿ ਆਪਣੀ ਸਰਕਾਰ ਬਣਾਏ ਤੋਂ ਅੱਜ ਦੀ ਡੇਟ ਜਿਸੀ ਅੱਥਲੇ ਲੜਾਵੇ ਕਮਲ ਦੇ ਬੋਲਤੇ ਐਕਚੁਅਲ ਲੜਾਂ ਦੇ ਔਰ ਲੋਕਾਂ ਨੇ ਮਨ ਬਰਾਇਆ ਲੋਕ ਦਿਨ ਦਿਨ ਪਲ ਪਲ ਸੱਜਣ ਦੀ ਢੇਡ ਘਰ ਰਹੇ ਨੇ ਕਦੋਂ 2027 ਆਏ ਤੇ ਕਮਲ ਦੇ ਫੁੱਲ ਤੇ ਮੋੜਾ ਲਾਈਏ ਤੇ ਪੰਜਾਬ ਦਾ ਮੁੱਖ ਮੰਤਰੀ ਭਾਜਪਾ ਦਾ ਬਣੇ ਪੰਜਾਬ ਦੀ ਸਰਕਾਰ ਵੀ ਭਾਜਪਾ ਦੀ ਬਣੇ ਡਰਵਲ ਇੰਤਜ ਦੀ ਸਰਕਾਰ ਬਣੇ ਠੀਕ ਕਰੀ ਫੇਰ ਰੰਗਲਾ ਬਸਦਾ ਖਚਦਾ ਖਿੱਚੇ ਆਤਮ ਨਿਰਵਰ ਪੰਜਾਬ ਜਿਹੜਾ ਹੈ ਦੁਬਾਰਾ ਬਸਦਾ ਜੀ ਜੀ ਨਾਟ ਐਟ 올

ਮੋਦੀ ਜੀ ਨੇ ਕਰਪਸ਼ਨ ਜ਼ੀਰੋ ਕੀਤੀ ਇਹ ਜਨਤਨ ਅਕਾਊਂਟ ਖੋਲ ਕੇ ਸਾਰਾ ਪੈਸਾ ਮਜ਼ਦੂਰ ਦਾ ਵੀ ਅਕਾਊਂਟ ਹੀ ਜਾਂਦਾ ਮੋਦੀ ਜੀ ਨੇ ਹਰ ਇੱਕ ਨੂੰ ਲਾਡ ਦਿੱਤਾ ਜਿੱਤੇ 70 ਸਾਲ ਤੋਂ ਉੱਪਰ ਦੇ ਸਾਰਿਆਂ ਨੂੰ ਦਿੱਤਾ ਤੇ 50 ਕਰੋੜ ਦੇ ਖਵਾਸੀਆਂ ਨੂੰ ਮੁਫਤ ਲਾਡ ਪਾਇਆ ਮੇਰੀ ਸੋਲ ਲੈ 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 ਵੀ ਉਹ ਦੇ ਦਿੱਤਾ ਮੈਂ ਤੁਹਾਨੂੰ ਮੋਦੀ ਜੀ ਦੀ ਕ੍ਰੈਡੀਬਿਲਟੀ ਦੇ ਉੱਤੇ ਗੱਲ ਕਰ ਰਿਹਾ ਤੁਲੀ ਯੂ ਹੈਵ ਕੁਐਸਚਨ ਦਾ ਕ੍ਰੈਡੀਬਿਲਟੀ ਆਫ ਮਾਈ ਆਨਰੇਬਲ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਘਰ-ਘਰ ਬਿਜਲੀ ਪਹੁੰਚਾ ਦਿੱਤੀ ਹੈ ਮੋਦੀ ਜੀ ਨੇ ਘਰ-ਘਰ ਸੜਕ ਪਹੁੰਚਾ ਦਿੱਤੀ ਹੈ ਮੋਦੀ ਜੀ ਨੇ ਅੱਜ ਵਾਦਾ ਕੀਤਾ ਹਰ ਨਾਅਮ ਦੇ ਜਲ ਤੇ ਅੱਜ ਉਹ ਵਾਦਾ ਨੂੰ ਪੂਰਾ ਕਰ ਰਹੇ ਨੇ ਮੋਦੀ ਜੀ ਨੇ ਕਿਹਾ ਸੀ ਮੈਂ ਕਸ਼ਮੀਰ ਨੂੰ ਮੁਕਤ ਕਰਾਵਾਂਗਾ 370 ਤੋਂ ਮੁਕਤ ਕਰਾਤਾ ਹੈ ਮੋਦੀ ਜੀ ਨੇ ਕਿਹਾ ਸੀ 500 ਸਾਲ ਦੀ ਰਾਮ ਮੰਦਰ ਦੀ ਜੋ ਮੰਗ ਹੈ ਪੂਰੀ ਕਰਵਾਵਾਂਗੇ ਉਹ ਅੱਜ ਮੰਗ ਪੂਰੀ ਹੋ ਗਈ ਹੈ ਮੋਦੀ ਜੀ ਨੇ ਅੱਜ ਦੇਸ਼ ਦੀ ਸੈਨਾ ਨੂੰ ਜ਼ਬਰਦਸਤ ਸੈਨਾ ਬਣਾਇਆ ਹੈ ਅੱਜ ਉਹ ਭਾਰਤ ਨਹੀਂ ਰਹਿ ਗਿਆ ਕਾਂਗਰਸ ਆਰਾ ਜਿਹੜਾ ਕਟੋਰਾ ਲੈ ਕੇ ਜਾਂਦਾ ਸੀਗਾ ਅਮਰੀਕਾ ਇੱਕ ਧਾਬਾ ਮਾਰਦਾ ਸੀ ਤੇ ਕੰਪਨੀ ਚੜ ਜਾਂਦੀ ਸੀ ਉਹ ਭਾਰਤ ਨਹੀਂ ਰਹਿ ਗਿਆ 26 11 ਦਾ ਹਮਲਾ ਆਇਆ ਤੇ ਮਨਮੋਹਨ ਸਰਕਾਰ ਚੁੱਪ ਧਰ ਕੇ ਬੈਠੀ ਗਈ ਸੈਨ ਦਾ ਤੇ ਸਿਰ ਕੱਟ ਕੇ ਲੈ ਗਏ ਮਨਮੋਹਨ ਸਰਕਾਰ ਚੁੱਪ ਕਰਕੇ ਬੈਠੀ ਰਹੀ ਤੇ ਮੋਦੀ ਜੀ ਨੇ ਜਿਨ੍ਹਾਂ ਨੇ ਸਰਜਿਕਲ ਸਟ੍ਰਾਈਕ ਕਰਕੇ ਪਾਕਿਸਤਾਨ 'ਇਗਰਵਾਦੀ ਮਾਰੇ 에ਅਰ ਸਟ੍ਰਾਈਕ ਕਰਕੇ ਪਾਕਿਸਤਾਨ 'ਇਗਰਵਾਦੀ ਮਾਰੇ ਸਿੰਧੂਰ ਆਪਰੇਸ਼ਨ 'ਇਗਰਵਾਦੀ ਮਾਰੇ ਔਰ ਜਦੋਂ ਅਮਰੀਕਾ ਨੇ کیا ਤਮਕੀਦ ਦਿੱਤੀ ਕਿ ਤੁਹਾਡੀ ਕਿਸਾਨੀ ਤੇ ਤੁਹਾਡੀ ਫਿਸ਼ਰੀ ਮੱਛੀ ਪਾਲਣ ਤੇ ਤੁਹਾਡੀ ਦੇਰੀ ਦੁੱਧ ਦੇ ਉੱਤੇ ਅਸੀਂ ਤਾਰੀਫ਼ ਟਡਾਓ ਕਿ ਸਾਡਾ ਦੁੱਧ ਆਏ ਤੇ ਮੋਦੀ ਜੀ ਨੇ ਮੈਂ ਕਿਹਾ ਮੈਂ ਕਿਸਾਨ ਨੂੰ ਬਰਬਾਦ ਨਹੀਂ ਹੁੰਦਿਆਂ ਇਸ ਕਰਕੇ ਮੋਦੀ ਜੀ ਛਾਤੀ ਜੋੜੀ ਕਰਕੇ ਖਲੋਗੇ ਅਮਰੀਕਾ ਦੇ ਜ਼ਾਬਤੇ ਔਰ ਅਮਰੀਕਾ ਨੂੰ ਚੁਗਲਾਬਿਆ ਮੋਦੀ ਜੀ ਨੇ ਚੁਕੇ ਇਹ ਉਹ ਸਰਕਾਰ ਹੈ ਜੋ ਕਤਨੇ ਹੈ ਉਹ ਇਹ ਵੀ ਬੁਰੀਏ ਤੋਂ 16 ਕਰੋੜ ਹੈ ਇੱਥੇ ਤੇ 16 ਕਰੋੜ ਕਰੋੜ ਦੀ ਕਥਨੀ ਜਿਹੜੀ ਹੈ ਪੂਰੀ ਕੀਤੀ ਆ ਜੀ ਬਲੇ ਕਿਤੇ ਗੱਲ ਕਰੀ ਤੁਸੀਂ ਸਟੇਟ ਤੇ ਇਲਾਮ ਆਉਂਦੇ ਹੋ ਯਾ ਤੇ ਸਟੇਟ ਵਾਲੇ ਸੈਂਟਰ ਤੇ ਲਗਾਉਂਦੇ ਆ ਕਿਸ ਆਮ ਨਾਗਰਿਕ ਦਾ ਨੁਕਸਾਨ ਹੋਵੇ ਕਿਸਾਨ ਦਾ ਨੁਕਸਾਨ ਹੋਵੇ ਇਟਸ ਸੋਲ ਮੈਂ ਤੇ ਤੁਹਾਨੂੰ ਇਹ ਕਹਿ ਰਿਹਾ ਕਿ ਮੋਦੀ ਜੀ ਦੇ ਇੱਕ ਇੱਕ ਪੈਸੇ ਦਾ ਹਿਸਾਬ ਦਿੰਦੇ ਨੇ ਮੋਦੀ ਜੀ ਦਾ ਜਿਹੜਾ ਐਪ ਹੈ ਜਿਹੜਾ ਨਮੋ ਮੋਦੀ ਐਪ ਹੈ ਉਹਦੇ ਤੇ ਜਾਓ ਤੁਸੀਂ ਮੈਂ ਸਭ ਕੁਝ ਦੇਖ ਲੈਣੇ ਆ ਭਗਵੰਦਾਨ ਜੀ ਦਾ ਐਪ ਕਿਉਂ ਨਹੀਂ ਜਿੱਦੇ ਤੇ ਉਹ ਹਜ਼ਾਰ ਦੇ ਸੁਣੀ ਜਾਓ ਤੁਹਾਡੇ ਕੋਲ ਚੰਦਾ ਕਿ ਅਸੀਂ ਦੇ ਸਾਹਬ ਅਰਜੀ ਦਾ ਦਿੱਤਾ ਇਲਜ਼ਾਮ ਹੀ ਕੋਈ ਨਹੀਂ ਇੱਕ ਰਫੇਲ ਦਾ ਲਾ ਕੇ ਮੈਂ ਤੁਹਾਨੂੰ ਦੱਸ ਰਹਾ ਹਾਂ ਗਾਂਧੀ ਨੂੰ ਸਾਡੀ ਦਾ 50 ਹਜ਼ਾਰ ਕਰੋੜ ਰੁਪਏ ਹਿਤਕ ਸੈਂਟਰ ਮੈਂ ਕਹਿ ਰਿਹਾ ਜੀ ਕਿ ਸਿਆਣੀ ਬਿੱਲੀ ਖੰਭਾ ਨੋਟੇ ਛਾਜਦੇ ਬੋਲੇ ਛਾਣੀ ਬੋਲੇ ਇਹ ਕਿਹੜਾ ਖੇਡ ਹੈ ਜੇ ਬਾਕੀ ਸਟੇਟਾਂ ਚ ਬੈਠੀਏ ਤੇ 50 ਨਹੀਂ ਹੁੰਦਾ ਤੇ ਬਾਕੀ ਵੀ ਤੇ ਆਪੋਜੀਸ਼ਨ ਦੇ ਸਟੇਟਾਂ ਨੇ ਕਰਨਾਟਕ ਹੈ ਹੋਰ ਹੈ ਕੋਈ ਬੋਲਦਾ ਇਹ ਪੰਜਾਬ ਦੀ ਨਕਾਮੀ ਨਗਾ ਕੀ ਸਰਕਾਰ ਦੀ ਵਿਫਲਤਾ ਆਮ ਆਦਮੀ ਪਾਰਟੀ ਦਾ ਅਫਰੀਲੀਆ ਕਿਹੜਾ ਉਹਨੂੰ ਲੁਕਾਉਣ ਦੇ ਲਈ ਇਹ ਝੂਠਾ ਪ੍ਰਚਾਰ ਕਰਦਾ ਅੱਜ ਰਜਿੰਦਰ ਗੁਪਤਾ ਜੀ ਨੇ ਨਾਮਿਨੇਟ ਕੀਤਾ ਜੀ ਆਜਾ ਤੁਹਾਡਾ ਰਾਜ ਸਭਾ ਸੀਟ ਵੀ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਪਹਿਲਾਂ ਉਹਨਾਂ ਨੇ ਕਿਹਾ ਕਿ ਉਹਨੂੰ ਸੰਦੀਪ ਕੁਮਾਰ ਨੂੰ ਕੀਤਾ ਫਿਰ ਉਹ ਕੋ ਸਤੀਫਾ ਲੈ ਲੈ ਉਹਨੂੰ ਮੰਤਰੀ ਬਣਾਤਾ ਹੋਣ ਫਿਰ ਨਵਾਂ ਵਪਾਰੀ ਨਾਂ ਦਾ ਐਸਐਜੀ ਕੇ ਚਲੋ ਇਹਨਾਂ ਦਾ ਇੰਟਰਨਲ ਮੈਟਰ ਹੈ ਪਰ ਹੋਏ ਪੰਜਾਬ ਦੇ ਵਿੱਚ ਜਿਹੜੇ ਨੇ 100 ਤੋਂ ਇਧਰ ਰਜਿੰਦਰ ਗੁਪਤਾ ਜੀ ਤੇ ਪੰਜਾਬ ਦੇ ਹੀ ਨੇ ਜਿਹੜੇ ਮੈਂ ਉਹਨਾਂ ਦੇ ਕੁਐਸਚਨ ਚੜਾਗਾ ਦੀਕਸ਼ਿਤ ਕੌਣ ਹੈ ਉਹਦਾ ਪੰਜਾਬ ਤੋਂ ਕੀ ਲੈਣਾ ਦੇਣਾ ਹੈ ਉਹਨੂੰ ਕਿਸ ਗੱਲ ਦਾ ਪੰਜਾਬ ਦੀ ਡਾ ਸਭਾ ਸੀਟ ਦਿੱਤੀ ਵਿਕਰਮਜੀਤ ਸਿੰਘ ਸਾਨੀ ਕੌਣ ਹੈ ਰਹਿੰਦਾ ਪੰਜਾਬ ਦੇ ਵਿੱਚ ਉਹਨੂੰ ਕਿਸ ਗੱਲ ਦੀ ਪੰਜਾਬ ਦੀ ਸੀਟ ਦਿੱਤੀ ਹਰਵਜਨ ਸਿੰਘ ਟ੍ਰੈਕਟਰ ਹੈ ਉਹਦਾ ਕੀ ਯੋਗਦਾਨ ਹੈ ਮੈਂਬਰ ਪਾਰਲੀਮੈਂਟ ਬਣ ਕੇ ਜਿਹੜਾ ਪੰਜਾਬ ਦੇ ਉੱਤੇ ਬੈਠਾ ਹੋਇਆ ਆ ਆ ਕੇ ਔਰ ਜਿਨਿਆਂ ਨੂੰ ਇਹਨਾਂ ਨੇ ਪੰਜਾਬ ਦੀਆਂ ਸੀਟਾਂ ਦਿੱਤੀਆਂ ਨੇ ਉਹਨਾਂ ਦਾ ਕੋਈ ਪੰਜਾਬ ਨਾਲ ਲੈਣਾ ਦੇਣਾ ਨਹੀਂ ਉਹ ਜ ਲਫ਼ਜ਼ ਨਹੀਂ ਬੋਲੇ ਔਰ ਰਾਜਸਭਾ ਵੀ ਗਿਆ Google ਤੇ ਚਲੇ ਜਾਓ ਤੁਹਾਨੂੰ Google ਤੇ ਭੜੀ ਮਿਲੇਗੀ ਜਿਹੜਾ ਮੈਂ ਪੰਜਾਬ ਦੀ ਆਵਾਜ਼ ਚੁੰਦਾ ਰਿਹਾ ਮੈਂ ਮੈਂਬਰ ਪਾਰਲੀਮੈਂਟ ਬਣ ਕੇ ਇਹ ਤੇ ਬੋਲੇ ਹੀ ਨਹੀਂ ਬੋਲੂ ਜਿਹਨੂੰ ਕਹਿੰਦੇ ਨੇ ਕਬੂਤਰ ਬਣੇ ਬੈਠੇ ਨੇ ਉੱਥੇ ਇਹ ਆਵਾਮੀ ਪਾਰਟੀ ਜਿਹੜੀ ਹੈ ਉਹਨੂੰ ਕੇਵਲ ਧੰਨ ਚਾਹੀਦਾ ਹੈ ਉਹਨੂੰ ਪੈਸਾ ਚਾਹੀਦਾ ਉਹਨੂੰ ਪੰਜਾਬ ਦਾ ਫਿਊਚਰ ਨਹੀਂ ਚਾਹੀਦਾ ਭਵਿੱਖ ਨਹੀਂ ਚਾਹੀਦਾ ਮੈਂ ਸਰਕਾਰ ਬਣਾਉਣ ਦੀ ਗੱਲ ਕੀਤੀ ਹੈ ਫਿਰ ਅਧਿਕਾਰੀਆਂ ਨਾਲ ਸਮਝੌਤਾ ਹੋਊਗਾ ਮੈਂ ਤਾਂ ਪਹਿਲੇ ਵਸਿਆ ਜੀ ਤੇ ਆਪਾਜ ਬਾ ਆਪਣੇ ਸਿਰ ਤੇ ਚੋਣਾਂ ਲੜੇਗੀ ਭਾਜਪਾਜ ਆਪਣੇ ਪੈਰਾ ਤੇ ਖੜੀ ਹੈ ਮੈਂ ਤੁਹਾਨੂੰ ਦੱਸਦਾ ਤੇ ਸਾਰੀਆਂ ਪਾਰਟੀਆਂ ਦਾ ਵੋਟ ਸ਼ੇਅਰ ਘਟਿਆ ਜਿਹਦੇ ਆਮ ਆਦਮੀ ਪਾਰਟੀ ਉਹ ਹੀ ਚੋਣਾ ਹੋਣਾ ਜਿਹੜਾ ਇਮਾਨਦਾਰ ਹੋਇਆ ਜਿਹੜਾ ਨੈਸ਼ਨਲ ਇਲੈਕਸ਼ਨ ਕਮਿਸ਼ਨ ਨੇ ਕਰਾਇਆ 26% ਵੋਟ ਸ਼ੇਅਰ ਰਹਿ ਗਿਆ ਆਮ ਆਦਮੀ ਪਾਰਟੀ ਦੇ ਜਿਹਦੇ 94 ਐਮ.ਐਲ.ਏ. 26% ਵੋਟ ਸ਼ੇਅਰ ਰਹਿ ਗਿਆ ਕਾਂਗਰਸ ਦਾ 13% ਵੋਟ ਸ਼ੇਅਰ ਰਹਿ ਗਿਆ ਕਾਲੀ ਦਲ ਦਾ

जो केजरीवाल जी ने वो जिला खड्डे फिरदे ने और केजरीवाल जी ने था लेडीज ले मैं लावाली मातृशक्ति ली भी टेकिंग होत थे कि महलावा तो कसर ही रह गई थी कि ना भारतीय जनता पार्टी आंदोलन करके रोकगी उन्होंने स्कूल आई भी टेके गोल केजरी दे केजरीवाल जी तेज ही दिलदार लाने के दो धन्यवाद